ਦੇਖੋ, ਸਾਡੀ ਤਿਆਰੀ ਹੈ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਹਰ ਪਿੰਡ ਚੋਂ ਟਰਾਲੀਆਂ ਭਰ ਕੇ delhi ਵੱਲ ਕੂਚ ਕਰਾਂਗੇ, ਪੂਰੇ ਜ਼ੋਰ ਸ਼ੋਰ ਨਾਲ ਕਰਾਂਗੇ। ਤਿਆਰੀਆਂ ਦੇ ਵਿੱਚ ਡਟੇ ਹੋਏ ਹਾਂ। ਪਿਛਲੇ ਦਿਨਾਂ ਦੇ ਵਿੱਚ ਸਰਾਭੇ 'ਚ ਇੱਕ ਵੱਡੀ ਰੈਲੀ ਹੋਈ ਹੈ, ਉਸ ਤੋਂ ਬਾਅਦ ਜੰਡਿਆਲਾ ਗੁਰੂ 'ਚ ਇੱਕ ਵੱਡੀ ਰੈਲੀ ਹੋਈ ਹੈ, ਉਸ ਤੋਂ ਬਾਅਦ ਉੱਥੇ ਇੱਕ ਬਰਨਾਲਾ 'ਚ ਤੁਸੀਂ ਦੇਖਿਆ ਵੱਡੀ ਰੈਲੀ ਹੋਈ ਹੈ। ਸਾਡਾ ਹਰਿਆਣਾ, ਉੱਥੇ ਰੈਲੀਆਂ ਹੋਣੀਆਂ। ਉਸ ਤੋਂ ਪਹਿਲਾਂ ਅਸੀਂ ਦੱਖਣੀ ਭਾਰਤ ਦੇ ਵਿੱਚ ਸਾਡੇ ਵੱਖ-ਵੱਖ ਸਟੇਟਾਂ 'ਚ ਰੈਲੀਆਂ ਹੋਈਆਂ, ਲੋਕਾਂ ਦਾ ਬਹੁਤ ਵਧੀਆ ਸਮਰਥਨ ਮਿਲ ਰਿਹਾ। ਮੈਨੂੰ ਲੱਗਦਾ ਕਿ ਅੰਦੋਲਨ ਪਹਿਲਾਂ ਨਾਲੋਂ ਵੀ ਮਜ਼ਬੂਤੀ ਨਾਲ ਹੋਏਗਾ, ਕਿਉਂਕਿ ਜਦੋਂ ਸਿਧਾਂਤਾਂ ਤੇ ਲੜਾਂਗੇ ਉਦੋਂ ਮਤਲਬ ਮਜ਼ਬੂਤੀ ਨਾਲ ਲੜਾਂਗੇ।
ਸਰ, ਜਿਹੜੀ ਅੰਦੋਲਨ ਦੇ ਵਿੱਚ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ, ਕਿਆ ਉਸ ਨੂੰ ਲਾਗੂ ਕਰਾ ਪਾਉਂਗੇ ਸਾਰੇ ਕਿਸਾਨ ਇਕੱਠੇ?
ਦੇਖੋ, ਲੜਾਈ ਹੈ ਸਾਡੀ ਜਿਹੜੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, WTO ਚੋਂ ਭਾਰਤ ਬਾਹਰ ਲਿਆਉਣਾ, ਲੜਾਈਆਂ ਬਹੁਤ ਵੱਡੀਆਂ ਨੇ। ਲੇਕਿਨ ਅਸੀਂ ਜੇਕਰ ਉਹਨੂੰ ਵੱਡੀ ਲੜਾਈ ਨੂੰ ਵੱਡੀ ਮੰਨ ਕੇ ਬੈਠ ਗਏ ਤਾਂ ਫਿਰ ਕਦੋਂ ਲੜਾਂਗੇ? ਅਕਸਰ ਮੰਜ਼ਿਲ ਜੇ ਲੰਬੀ ਹੈ, ਰਸਤਾ ਲੰਬਾ ਹੈ, ਤਾਂ ਉਹ ਤੈਅ ਕਰਨਾ ਸ਼ੁਰੂ ਕਰਾਂਗੇ ਤਾਂ ਹੀ ਤੈਅ ਹੋਏਗਾ। ਸੋ ਅਸੀਂ ਉਸ ਰਸਤੇ ਤੇ ਚੱਲੇ ਹੋਏ ਹਾਂ, ਜ਼ਰੂਰ ਵਾਹਿਗੁਰੂ ਕਿਰਪਾ ਕਰੇ ਅਸੀਂ ਸਫਲਤਾ ਹਾਸਲ ਕਰਾਂਗੇ। ਦੇਖੋ, ਸਾਡੀ ਤਿਆਰੀ ਹੈ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਹਰ ਪਿੰਡ ਚੋਂ ਟਰਾਲੀਆਂ ਭਰ ਕੇ delhi ਵੱਲ ਕੂਚ ਕਰਾਂਗੇ, ਪੂਰੇ ਜ਼ੋਰ ਸ਼ੋਰ ਨਾਲ ਕਰਾਂਗੇ। ਤਿਆਰੀਆਂ ਦੇ ਵਿੱਚ ਡਟੇ ਹੋਏ ਹਾਂ। ਪਿਛਲੇ ਦਿਨਾਂ ਦੇ ਵਿੱਚ ਸਰਾਭੇ 'ਚ ਇੱਕ ਵੱਡੀ ਰੈਲੀ ਹੋਈ ਹੈ, ਉਸ ਤੋਂ ਬਾਅਦ ਜੰਡਿਆਲਾ ਗੁਰੂ 'ਚ ਇੱਕ ਵੱਡੀ ਰੈਲੀ ਹੋਈ ਹੈ, ਉਸ ਤੋਂ ਬਾਅਦ ਉੱਥੇ ਇੱਕ ਬਰਨਾਲਾ 'ਚ ਤੁਸੀਂ ਦੇਖਿਆ ਵੱਡੀ ਰੈਲੀ ਹੋਈ ਹੈ। ਸਾਡਾ ਹਰਿਆਣਾ, ਉੱਥੇ ਰੈਲੀਆਂ ਹੋਣੀਆਂ। ਉਸ ਤੋਂ ਪਹਿਲਾਂ ਅਸੀਂ ਦੱਖਣੀ ਭਾਰਤ ਦੇ ਵਿੱਚ ਸਾਡੇ ਵੱਖ-ਵੱਖ ਸਟੇਟਾਂ 'ਚ ਰੈਲੀਆਂ ਹੋਈਆਂ, ਲੋਕਾਂ ਦਾ ਬਹੁਤ ਵਧੀਆ ਸਮਰਥਨ ਮਿਲ ਰਿਹਾ। ਮੈਨੂੰ ਲੱਗਦਾ ਕਿ ਅੰਦੋਲਨ ਪਹਿਲਾਂ ਨਾਲੋਂ ਵੀ ਮਜ਼ਬੂਤੀ ਨਾਲ ਹੋਏਗਾ, ਕਿਉਂਕਿ ਜਦੋਂ ਸਿਧਾਂਤਾਂ ਤੇ ਲੜਾਂਗੇ ਉਦੋਂ ਮਤਲਬ ਮਜ਼ਬੂਤੀ ਨਾਲ ਲੜਾਂਗੇ।
ਸਰ, ਜਿਹੜੀ ਅੰਦੋਲਨ ਦੇ ਵਿੱਚ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ, ਕਿਆ ਉਸ ਨੂੰ ਲਾਗੂ ਕਰਾ ਪਾਉਂਗੇ ਸਾਰੇ ਕਿਸਾਨ ਇਕੱਠੇ?
ਦੇਖੋ, ਲੜਾਈ ਹੈ ਸਾਡੀ ਜਿਹੜੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, WTO ਚੋਂ ਭਾਰਤ ਬਾਹਰ ਲਿਆਉਣਾ, ਲੜਾਈਆਂ ਬਹੁਤ ਵੱਡੀਆਂ ਨੇ। ਲੇਕਿਨ ਅਸੀਂ ਜੇਕਰ ਉਹਨੂੰ ਵੱਡੀ ਲੜਾਈ ਨੂੰ ਵੱਡੀ ਮੰਨ ਕੇ ਬੈਠ ਗਏ ਤਾਂ ਫਿਰ ਕਦੋਂ ਲੜਾਂਗੇ? ਅਕਸਰ ਮੰਜ਼ਿਲ ਜੇ ਲੰਬੀ ਹੈ, ਰਸਤਾ ਲੰਬਾ ਹੈ, ਤਾਂ ਉਹ ਤੈਅ ਕਰਨਾ ਸ਼ੁਰੂ ਕਰਾਂਗੇ ਤਾਂ ਹੀ ਤੈਅ ਹੋਏਗਾ। ਸੋ ਅਸੀਂ ਉਸ ਰਸਤੇ ਤੇ ਚੱਲੇ ਹੋਏ ਹਾਂ, ਜ਼ਰੂਰ ਵਾਹਿਗੁਰੂ ਕਿਰਪਾ ਕਰੇ ਅਸੀਂ ਸਫਲਤਾ ਹਾਸਲ ਕਰਾਂਗੇ। ਦੇਖੋ, ਸਾਡੀ ਤਿਆਰੀ ਹੈ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਹਰ ਪਿੰਡ ਚੋਂ ਟਰਾਲੀਆਂ ਭਰ ਕੇ delhi ਵੱਲ ਕੂਚ ਕਰਾਂਗੇ, ਪੂਰੇ ਜ਼ੋਰ ਸ਼ੋਰ ਨਾਲ ਕਰਾਂਗੇ। ਤਿਆਰੀਆਂ ਦੇ ਵਿੱਚ ਡਟੇ ਹੋਏ ਆ। ਪਿਛਲੇ ਦਿਨਾਂ ਦੇ ਵਿੱਚ ਸਰਾਭੇ 'ਚ ਇੱਕ ਵੱਡੀ ਰੈਲੀ ਹੋਈ ਹੈ, ਉਸ ਤੋਂ ਬਾਅਦ ਜੰਡਿਆਲਾ ਗੁਰੂ 'ਚ ਇੱਕ ਵੱਡੀ ਰੈਲੀ ਹੋਈ ਹੈ, ਉਸ ਤੋਂ ਬਾਅਦ ਉੱਥੇ ਇੱਕ ਬਰਨਾਲਾ 'ਚ ਤੁਸੀਂ ਦੇਖਿਆ ਵੱਡੀ ਰੈਲੀ ਹੋਈ ਹੈ। ਸਾਡਾ ਹਰਿਆਣਾ, ਉੱਥੇ ਰੈਲੀਆਂ ਹੋਣੀਆਂ। ਉਦੋਂ ਕੁਝ ਦਿਨ ਪਹਿਲਾਂ ਅਸੀਂ ਦੱਖਣੀ ਭਾਰਤ ਦੇ ਵਿੱਚ ਸਾਡੇ ਵੱਖ-ਵੱਖ ਸਟੇਟਾਂ 'ਚ ਰੈਲੀਆਂ ਹੋਈਆਂ ਨੇ। ਲੋਕਾਂ ਦਾ ਬਹੁਤ ਵਧੀਆ ਸਮਰਥਨ ਮਿਲ ਰਿਹਾ। ਮੈਨੂੰ ਲੱਗਦਾ ਕਿ ਅੰਦੋਲਨ ਪਹਿਲਾਂ ਨਾਲੋਂ ਵੀ ਮਜ਼ਬੂਤੀ ਨਾਲ ਹੋਏਗਾ, ਕਿਉਂਕਿ ਜਦੋਂ ਸਿਧਾਂਤਾਂ ਤੇ ਲੜਾਂਗੇ ਉਦੋਂ ਮਤਲਬ ਮਜ਼ਬੂਤੀ ਨਾਲ ਲੜਾਂਗੇ।
ਸਰ, ਜਿਹੜੀ ਅੰਦੋਲਨ ਦੇ ਵਿੱਚ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ, ਕਿਆ ਉਸ ਨੂੰ ਲਾਗੂ ਕਰਾ ਪਾਉਂਗੇ ਸਾਰੇ ਕਿਸਾਨ ਇਕੱਠੇ?
ਦੇਖੋ, ਲੜਾਈ ਹੈ ਸਾਡੀ ਜਿਹੜੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, WTO ਚੋਂ ਭਾਰਤ ਬਾਹਰ ਲਿਆਉਣਾ, ਲੜਾਈਆਂ ਬਹੁਤ ਵੱਡੀਆਂ ਨੇ। ਲੇਕਿਨ ਅਸੀਂ ਜੇਕਰ ਉਹਨੂੰ ਵੱਡੀ ਲੜਾਈ ਨੂੰ ਵੱਡੀ ਮੰਨ ਕੇ ਬੈਠ ਗਏ ਤਾਂ ਫਿਰ ਕਦੋਂ ਲੜਾਂਗੇ? ਅਕਸਰ ਮੰਜ਼ਿਲ ਜੇ ਲੰਬੀ ਹੈ, ਰਸਤਾ ਲੰਬਾ ਹੈ, ਤਾਂ ਉਹ ਤੈਅ ਕਰਨਾ ਸ਼ੁਰੂ ਕਰਾਂਗੇ ਤਾਂ ਹੀ ਤੈਅ ਹੋਏਗਾ। ਸੋ ਅਸੀਂ ਉਸ ਰਸਤੇ ਤੇ ਚੱਲੇ ਹੋਏ ਹਾਂ। ਜ਼ਰੂਰ ਵਾਹਿਗੁਰੂ ਕਿਰਪਾ ਕਰੇ, ਅਸੀਂ ਸਫਲਤਾ ਹਾਸਲ ਕਰਾਂਗੇ।